ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ, ਹਰਸਿਮਰਤ ਕੌਰ ਬਾਦਲ ਜਿੰਦਾਬਾਦ, ਜਿੰਦਾਬਾਦ, ਬੀਬਾ ਮਨਜੀਤ ਕੌਰ ਜਿੰਦਾਬਾਦ, ਸੁਖਬੀਰ ਬਾਦਲ ਜਿੰਦਾਬਾਦ, ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਕਿਹੜੀ ਪਾਰਟੀ ਤੋਂ ਇਲੈਕਸ਼ਨ ਲੜੀ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸ਼੍ਰੋਮਣੀ ਅਕਾਲੀ ਦਲ। ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਕੱਲੀ ਕੱਲੀ ਵੋਟ ਪਾ ਕੇ ਸਾਨੂੰ ਕਾਮਯਾਬ ਕੀਤਾ ਸ਼੍ਰੋਮਣੀ ਅਕਾਲੀ ਦਲ।
ਜਿਹੜੇ ਜਿਹੜੇ ਵਾਅਦੇ ਕੀਤੇ ਪੂਰੇ ਕਰੋਗੇ?
ਹਾਂਜੀ, ਜੋ ਜੋ ਕਹੀਆਂ ਜੀ ਉਹਨਾਂ ਤੇ ਖਰੇ ਉਤਰਾਂਗੇ।
ਮੇਰਾ ਨਾਂ ਇੰਦਰਜੀਤ ਸਿੰਘ ਜੀ।
ਹਮ, ਕਿਹੜੀ ਪਾਰਟੀ ਤੋਂ ਤੁਸੀਂ ਜਿੱਤ ਪ੍ਰਾਪਤ?
ਅਸੀਂ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਰੀਏ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਇਲੈਕਸ਼ਨ ਲੜੇ ਸੀ ਤੇ ਅੱਜ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ?
ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ, ਸਾਨੂੰ ਲੋਕਾਂ ਨੇ ਵੱਡਾ ਫਾਫਤਾ ਦਿੱਤਾ ਜੀ, ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ ਜੀ ਸਾਡਾ। ਤੇ ਉਹ ਨੌ ਸਾਲ ਦੇਖ ਲਈ ਜੀ, ਪੰਜ ਸਾਲ ਕਾਂਗਰਸ ਦੇ ਦੇਖ ਲਈ ਜੀ। ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਜੀ ਝੂਠ ਬੋਲ ਕੇ ਸਰਕਾਰ ਬਣਾ ਕੇ ਮੁੜ ਕੇ ਡੱਕਾ ਨਹੀਂ ਕੀਤਾ ਜੀ ਕੰਮ ਦਾ। ਤੇ ਝਾੜੂ ਵਾਲੇ ਜੀ ਭਗਵੰਤ ਮਾਨ ਟੁਚਕਲੇ ਸੁਣਾ ਸੁਣਾ ਕੇ ਸਰਕਾਰ ਬਣਾ ਕੇ ਉਦੋਂ ਬਾਅਦ ਲੋਕਾਂ ਦੀ ਸੁਣਵਾਈ ਨਹੀਂ ਜੀ ਕਿਸੇ ਪਾਸਿਓਂ। ਤੇ ਉਸ ਹਿਸਾਬ ਤੇ ਜੀ ਬਾਦਲ ਸਾਹਿਬ ਦੇ ਲੋਕਾਂ ਨੇ ਕੰਮਾਂ ਨੂੰ ਦੇਖ ਕੇ ਵੱਡਾ ਫਾਫਤਾ ਦਿੱਤਾ ਜੀ।
ਤੇ ਜਿਹੜੇ ਜਿਹੜੇ ਤੁਸੀਂ ਹੁਣ ਵਾਅਦੇ ਕੀਤੇ ਆ ਜਨਤਾ ਨਾਲ, ਪਿੰਡ ਵਾਲਿਆਂ ਨਾਲ, ਹੁਣ ਉਹਨਾਂ ਤੇ ਤੁਸੀਂ ਖਰੇ ਉਤਰੋਗੇ?
ਹਾਂਜੀ ਹਾਂਜੀ, ਉਹਨਾਂ ਦੇ ਖਰੇ ਉਤਰਾਂਗੇ ਜੀ ਅਸੀਂ।
ਜਿਹੜੇ ਵਿਕਾਸ ਦੇ ਕੰਮ ਰੁਕੇ ਆ ਸਾਰੇ?
ਹਾਂਜੀ, ਉਹ ਕਰਵਾਵਾਂਗੇ ਜੀ। ਹਾਂਜੀ ਹਾਂਜੀ।
ਕੀ ਕੀ ਇਹੋ ਜਿਹਾ ਵਿਕਾਸ ਤੁਹਾਡੇ ਪਿੰਡ 'ਚ ਹੋਣ ਵਾਲਾ? ਕਿਹੜੇ ਕਿਹੜੇ ਵਿਕਾਸ ਤੁਹਾਡੇ ਪਿੰਡ 'ਚ ਹੋਣ ਵਾਲੇ?
ਸਾਡੇ ਜੀ ਮੇਨ ਮੁੱਦਾ ਤਾਂ ਇੱਧਰ ਛੱਪੜ ਦਾ ਜੀ, ਸ਼ਹੀਦਾਂ ਵਾਲੇ ਗੁਰਦੁਆਰੇ 'ਚ ਇਹਦੀ ਪਾਈਪਲਾਈਨ ਪਹਿਲਾਂ ਪਵਾਈ ਸੀ ਜੀ ਪੰਚਾਇਤ ਨੇ, ਉਹ ਖਤਮ ਹੋਇਆ ਪਿਆ, ਚੱਲਦਾ ਨਹੀਂ। ਉਸ ਤੋਂ ਬਾਅਦ 'ਚ ਅਸੀਂ ਕਰਵਾਵਾਂਗੇ ਜੀ। ਹਾਂਜੀ।
ਹੋਰ ਕੀ ਕੀ ਇਹੋ ਜਿਹੀਆਂ ਮੁਸ਼ਕਲਾਂ ਜਿਹੜੀਆਂ ਤੁਹਾਡੀਆਂ ਹੈਗੀਆਂ?
ਹੋਰ ਜੇ ਕੋਈ ਗਲੀਆਂ ਰਹਿੰਦੀਆਂ ਜੀ ਦੋ ਚਾਰ, ਉਹ ਵੀ ਬਣਵਾ ਕੇ ਦੇਵਾਂਗੇ। ਹੋਰ ਵੀ ਸਾਰਿਆਂ ਨੂੰ ਪਿੰਡ ਨੂੰ ਵੱਡੇ ਪੱਧਰ ਤੇ ਉੱਚਾ ਲੈ ਕੇ ਜਾਵਾਂਗੇ ਸਾਨੂੰ।
ਮਤਲਬ ਖਰੇ ਉਤਰੋਗੇ ਆਪਣੇ ਜੋ ਵਾਅਦੇ ਕੀਤੇ?
ਹਾਂਜੀ ਹਾਂਜੀ, ਖਰੇ, ਹਾਂਜੀ ਹਾਂਜੀ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਜੀ ਕਰਮ ਸਿੰਘ, ਸਾਬਕਾ ਮੈਂਬਰ ਪਿੰਡ ਪੂਹਲਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਕੀ ਕਹਿਣਾ ਚਾਹੁੰਦੇ ਹੋ ਜੋ ਤੁਸੀਂ ਜਿੱਤ ਪ੍ਰਾਪਤ ਕੀਤੀ?
ਜਿੱਤ ਜੀ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਡੇ ਛੇ ਉਮੀਦਵਾਰ ਸੀਗੇ ਜੀ, ਉਹਨਾਂ ਦੇ ਵਿੱਚੋਂ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਬੀਬੀ ਮਨਜੀਤ ਕੌਰ ਪਹਿਲੇ ਨੰਬਰ ਤੇ ਆਏ ਆ ਜੀ। ਤੇ ਸਾਡੇ ਪਿੰਡ ਦੇ ਜਿੰਨੇ ਵੀ ਨਗਰ ਨਿਵਾਸੀ ਆ ਜੀ, ਸਾਰਿਆਂ ਨੇ ਸਾਨੂੰ ਵਧੀਆ ਕੱਲੀ ਕੱਲੀ ਵੋਟ ਪਾ ਕੇ ਤੇ ਜਿੱਤ ਦਾ ਫਤਵਾ ਦਿੱਤਾ ਜੀ। ਅਸੀਂ ਇਕੱਲੇ ਇਕੱਲੇ ਆਪਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਜਿੰਨੇ ਨਗਰ ਨਿਵਾਸੀ ਸੀ ਉਹਨਾਂ ਨੇ ਜੀ ਸਾਰਾ ਸ਼੍ਰੋਮਣੀ ਅਕਾਲੀ ਦਲ ਬਾਦਲ ਸਾਹਿਬ ਨੇ ਮੋਟਰਾਂ ਦੇ ਕੰਮ ਵੇਖ ਕੇ, ਉਹਨਾਂ ਦੇ ਕੰਮ ਨੂੰ ਵੇਖ ਕੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹਨਾਂ ਦੇ ਕੰਮ ਨੂੰ ਵੇਖ ਕੇ, ਤੇ ਸਾਡੇ ਬਠਿੰਡੇ ਦੇ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਜੀ ਬਾਦਲ, ਉਹ ਸਾਡੇ ਦਿਨ ਰਾਤ ਆਉਂਦੇ ਆ ਜੀ ਕੰਮ ਦੇਖ ਕੇ, ਤੇ ਸਾਨੂੰ ਕੱਲੀ ਕੱਲੀ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਦਿੱਤੀ ਆ ਜੀ। ਤੇ ਅਸੀਂ ਵਾਅਦਾ ਕਰਦੇ ਹਾਂ ਵਰਕਰਾਂ ਨਾਲ, ਜੋ ਅਸੀਂ ਇਹਨਾਂ ਦੇ ਨਾਲ ਵਾਅਦੇ ਕਰੇ ਆ ਉਹ ਅਸੀਂ ਪੂਰੇ ਉਤਰਾਂਗੇ ਤੇ ਦਿਨ ਰਾਤ ਆਪਦੇ ਵਰਕਰਾਂ ਦੇ ਨਾਲ ਖੜਾਂਗੇ ਜੀ।
ਕਿੰਨੀ ਲੀਡ ਨਾਲ ਤੁਸੀਂ ਜਿੱਤ ਪ੍ਰਾਪਤ ਕੀਤੀ?
ਅਸੀਂ ਢਾਈ ਸੌ ਵੋਟ ਤੇ ਜਿੱਤੇ ਆ ਸਰ।
ਢਾਈ ਸੌ।
ਹਾਂਜੀ।
ਕੀ ਕਹਿਣਾ ਹੈ ਤੁਸੀਂ ਜੋ ਆਪਣੇ ਬੀਬਾ ਮਨਜੀਤ ਕੌਰ ਜੀ ਜਿਹੜੇ ਕੈਂਡੀਡੇਟ ਇੱਥੋਂ ਜਿੱਤ ਪ੍ਰਾਪਤ ਕੀਤੀ, ਕੀ ਕਹਿਣਾ ਉਹਨਾਂ ਬਾਰੇ?
ਇਹ ਜੀ ਸਾਡੇ ਪੂਹਲੇ ਦੇ ਵਿੱਚੋਂ ਬਹੁਤ ਇੱਕ ਨਾਮੀ ਪਰਿਵਾਰ ਆ ਜੀ, ਜੋ ਕਿ ਬਾਬੇ ਕੇ ਪਰਿਵਾਰ ਵੱਲੋਂ ਜਾਣਿਆ ਜਾਂਦਾ ਜੀ। ਤੇ ਸਾਡੇ ਇਸੇ ਪਰਿਵਾਰ ਦੇ ਵਿੱਚੋਂ ਜਥੇਦਾਰ ਜੰਗੀਰ ਸਿੰਘ ਜੀ ਪੂਹਲਾ ਹੋਏ ਆ ਜੀ, ਤੇ ਉਹਨਾਂ ਨੇ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਆ ਜੀ। ਉਸ ਤੋਂ ਬਾਅਦ ਅਕਾਲ ਤਖਤ ਤਲਵੰਡੀ ਸਾਬੋ ਦੇ ਜਥੇਦਾਰ ਰਹਿ ਕੇ ਸੇਵਾ ਕਰੀ ਆ ਜੀ ਪਬਲਿਕ ਦੀ। ਤੇ ਜੋ ਬੀਬਾ ਮਨਜੀਤ ਕੌਰ ਸਾਡੇ ਕੈਂਡੀਡੇਟ ਆ ਜੀ, ਉਹਨਾਂ ਦੇ ਨੂੰਹ ਆ ਜੀ। ਉਸ ਪਰਿਵਾਰ ਦੇ ਵਿੱਚੋਂ ਜਾਣੀ ਸਾਨੂੰ ਕੈਂਡੀਡੇਟ ਵਧੀਆ ਇੱਕ ਸਾਫ ਸੁਥਰੇ ਪਰਿਵਾਰ ਚੋਂ ਮਿਲਿਆ ਜੀ, ਅਕਾਲੀ ਪਰਿਵਾਰ ਚੋਂ ਮਿਲਿਆ ਜੀ, ਖਾਨਦਾਨੀ ਅਕਾਲੀ ਪਰਿਵਾਰ ਜਥੇਦਾਰ ਜੰਗੀਰ ਸਿੰਘ ਪੂਹਲਾ ਜੀ। ਤੇ ਉਹਨਾਂ ਦਾ ਸਾਨੂੰ ਬੜਾ ਵਧੀਆ ਪਿੰਡ ਨੇ ਜਿਹੜਾ ਜਿੱਤ ਦਿੱਤੀ, ਇਹ ਸਾਰੇ ਪਰਿਵਾਰ ਦੀ ਪਿੰਡ ਪੂਹਲੇ ਦੀ ਜਿੱਤ ਆ ਜੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਆ ਤੇ ਜਥੇਦਾਰ ਜੰਗੀਰ ਸਿੰਘ ਦੀ ਪੱਗ ਨੂੰ ਉੱਚਾ ਕੀਤਾ ਜੀ ਸਾਡੇ ਨਗਰ ਨਿਵਾਸੀਆਂ ਨੇ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਆਪਦੇ ਵੱਲੋਂ, ਆਪਦੀ ਪਾਰਟੀ ਵੱਲੋਂ, ਇਸ ਪਰਿਵਾਰ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ।